ਹਾਂਜੀ ਸਰ। ਸਰ, ਇੱਕ ਜਿਹੜੀ ਤੁਹਾਡੀ ਜਿਹੜੀ ਐਂਟੀ CORRUPTION ਫਾਊਂਡੇਸ਼ਨ ਆ, ਇਹ ਹੈ ਕੀ ਹੈ, ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ?
ਦੇਖੋ ਜੀ, Anti Corruption Foundation of India Bharat ਦੀ ਇੱਕੋ ਇੱਕ ਸੰਸਥਾ ਜਿਹੜੀ ਐਂਟੀ CORRUPTION ਯਾਨੀ ਕਿ CORRUPTION ਦੇ ਖਿਲਾਫ ਪੂਰੇ ਭਾਰਤ ਵਿੱਚ ਕੰਮ ਕਰ ਰਹੀ ਹੈ। ਇਹ ਲਗਭਗ 2018 ਤੋਂ ਕੰਮ ਕਰ ਰਹੀ ਹੈ, ਜਿਨ੍ਹਾਂ ਦੇ ਸਾਡੇ ਚੀਫ ਨੇ ਨਰਿੰਦਰ ਅਰੋੜਾ ਜੀ। ਉਹਨਾਂ ਨੇ ਮੈਨੂੰ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਹੈ ਬਤੌਰ Chief Director of Punjab Anti Corruption of India ਦਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੈਂ ਆਲਰੇਡੀ ਕਾਫੀ ਦੇਰ ਤੋਂ, ਲਗਭਗ 13-14 ਸਾਲ ਤੋਂ ਪਾਰਟੀ ਦੇ ਵਿੱਚ ਕੰਮ ਕਰ ਰਿਹਾ। ਪਾਰਟੀ ਦੇ ਕੰਮਾਂ ਦੇ ਅਧੀਨ ਅਸੀਂ ਭ੍ਰਿਸ਼ਟਾਚਾਰ ਅਤੇ ਨਸ਼ਿਆਂ ਦੇ ਵਿਰੁੱਧ, ਮੈਂ ਖੁਦ ਆਪਦੀ ਗੱਲ ਦੱਸ ਰਿਹਾ, ਮੈਂ ਤਹਿ ਦਿਲੋਂ ਉਸ 'ਤੇ ਕੰਮ ਕਰ ਰਿਹਾ ਹਾਂ, ਅਸੀਂ ਉਹਦੇ ਖਿਲਾਫ ਕੰਮ ਕਰਦੇ ਹਾਂ। ਅਤੇ ਇਹ ਜੋ ਐਂਟੀ CORRUPTION ਦਾ ਹੈ, ਇਸ ਦੇ ਬਾਰੇ ਵਿੱਚ ਜੇ ਤੁਹਾਨੂੰ ਦੱਸਾਂ ਤਾਂ ਮੈਨੂੰ ਉਹਨਾਂ ਨੇ ਖੁਦ ਚੁਣਿਆ ਹੈ, ਉਹਨਾਂ ਨੇ ਮੈਨੂੰ ਨੋਮੀਨੇਟ ਕੀਤਾ ਕਿ ਗੁਰਸੇਵਕ ਜੀ, ਤੁਹਾਨੂੰ ਅਸੀਂ ਇਹ ਜ਼ਿੰਮੇਵਾਰੀ ਦਿੰਦੇ ਹਾਂ, ਤੁਸੀਂ ਇਹ ਜ਼ਿੰਮੇਵਾਰੀ ਸਾਂਭੋ ਅਤੇ ਪੂਰੇ ਪੰਜਾਬ ਵਿੱਚ ਤੁਸੀਂ ਕੰਮ ਕਰੋ। ਆਲਰੇਡੀ ਸਾਡੀ 150 ਤੋਂ ਉੱਪਰ ਬੰਦਿਆਂ ਦੀ ਟੀਮ ਕੰਮ ਕਰ ਰਹੀ ਹੈ। ਨਾਲ ਦੀ ਨਾਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਸੈਂਟਰਲ ਵਿਜੀਲੈਂਸ ਕਮਿਸ਼ਨ ਤੋਂ ਸਰਟੀਫਾਈਡ ਹੈ, ਜੋ ਨੈਸ਼ਨਲ ਕਮਿਸ਼ਨ ਜੋ ਕੰਮ ਕਰ ਰਿਹਾ, ਜੋ ਸਾਡੇ ਸਰਕਾਰੀ ਅਧਿਕਾਰੀ ਕਰਮਚਾਰੀ ਜੋ ਕਿਸੇ ਤੋਂ ਕੰਮ ਲੈਣ ਦੇ ਪ੍ਰਤੀ ਰਿਸ਼ਵਤ ਮੰਗਦੇ ਨੇ ਜਾਂ ਦੇਰੀ ਕਰਦੇ ਨੇ, ਰਿਸ਼ਵਤ ਦੀ ਡਿਮਾਂਡ ਕਰਦੇ ਨੇ, ਉਹਦੇ ਖਿਲਾਫ, ਜਾਂ ਕੋਈ ਬਹੁਤ ਘਪਲੇ ਕਰਦੇ ਨੇ, ਉਹਨਾਂ ਦੇ ਜੋ ਖਿਲਾਫ ਅਸੀਂ ਉਹਨਾਂ 'ਤੇ ਕਮਿਸ਼ਨ ਐਕਸ਼ਨ ਲੈਂਦਾ, ਤਾਂ ਸਾਡੇ ਤੱਕ ਲੋਕ ਪਹੁੰਚ ਕਰ ਸਕਦੇ ਨੇ ਕਿ ਸਾਨੂੰ ਇਹ ਦਿੱਕਤ ਆ ਰਹੀ ਹੈ, ਕਿ ਸਾਡੀ ਇਹ ਜਾਣਕਾਰੀ ਵਿਜੀਲੈਂਸ ਤੱਕ ਪਹੁੰਚਾਓ। ਆਪਣੇ ਪੰਜਾਬ ਵਿੱਚ ਜੋ ਹੈ ਪੰਜਾਬ ਵਿਜੀਲੈਂਸ ਬਿਊਰੋ ਕੰਮ ਕਰ ਰਿਹਾ ਇਸ 'ਤੇ, ਪੰਜਾਬ ਸਰਕਾਰ ਦਾ ਅਦਾਰਾ। ਇਸ ਤੋਂ ਇਲਾਵਾ ਇੱਕ ਐਂਟੀ CORRUPTION ਸੈੱਲ ਵੀ ਕੰਮ ਕਰ ਰਿਹਾ, ਜਿਸ ਦਾ ਸਿਰਫ ਇੱਕੋ ਇੱਕ ਮਕਸਦ ਹੈ, ਭ੍ਰਿਸ਼ਟਾਚਾਰ ਨੂੰ ਤੇ ਨੱਥ ਪਾਉਣਾ। ਅਸੀਂ ਕੀ ਕਰਨਾ ਹੈ, Anti Corruption Foundation of India ਦੀ ਜੇ ਮੈਂ ਗੱਲ ਕਰਾਂ, ਅਸੀਂ ਇਸ ਲਈ ਇਸ ਦੇ ਪ੍ਰਤੀ ਇੱਕ ਅਵੇਅਰਨੈਸ ਫੈਲਾਉਣੀ ਹੈ, ਜਿਸ ਜ਼ਿੰਮੇਵਾਰੀ ਸਾਨੂੰ ਖਾਸ ਤੌਰ 'ਤੇ ਦਿੱਤੀ ਗਈ ਹੈ। ਇਸ ਲਈ ਅਸੀਂ ਸੈਮੀਨਾਰਸ, ਵਰਕਸ਼ਾਪਸ ਅਤੇ ਅਸੀਂ ਪਿੰਡਾਂ ਪਿੰਡਾਂ 'ਚ ਜਾਂ ਸਕੂਲਾਂ ਕਾਲਜਾਂ 'ਚ ਜਾ ਕੇ ਇਸ ਬਾਰੇ ਅਵੇਅਰ ਕਰਨਾ ਹੈ ਕਿ ਨਾ ਰਿਸ਼ਵਤ ਦੇਣੀ ਹੈ, ਨਾ ਰਿਸ਼ਵਤ ਲੈਣੀ ਹੈ। ਇਸ ਤੋਂ ਇਲਾਵਾ ਜੋ ਅਸੀਂ ਇਸ ਦੀ ਇੱਕ ਪਲੈਜ, ਸਾਡੇ ਫਾਊਂਡੇਸ਼ਨ ਵੱਲੋਂ ਇੱਕ ਪਲੈਜ ਹੈ, ਅਸੀਂ ਲੋਕਾਂ ਤੱਕ ਪਹੁੰਚ ਕੇ ਅਸੀਂ ਉਹ ਲੋਕਾਂ ਨੂੰ ਉਹ ਸਹੁੰ ਚੁਕਾਉਣਾ ਜਾਂ ਉਹਨੂੰ ਪਲੈਜ ਕਹਾਂਗੇ, ਉਹ ਅਸੀਂ ਉਹਨਾਂ ਨੂੰ ਪਲੈਜ ਚੁਕਾਵਾਂਗੇ ਤਾਂ ਜੋ ਉਹ ਲੋਕੀ ਅੱਗੇ ਦੀ ਅੱਗੇ ਸਾਰਿਆਂ ਨੂੰ ਇਹਦਾ ਸੰਦੇਸ਼ ਪਹੁੰਚਾਉਣ ਕਿ ਰਿਸ਼ਵਤ ਲੈਣਾ ਅਤੇ ਰਿਸ਼ਵਤ ਦੇਣਾ ਦੋਨੋਂ ਹੀ ਜੁਰਮ ਹੈ ਅਤੇ ਇਸ ਤੋਂ ਬਚ ਕੇ ਰਹਿਣਾ ਹੈ। ਜੇ ਨਹੀਂ ਬਚ ਕੇ ਰਹਿਣਗੇ ਤਾਂ ਸਾਡੀ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਜੋ ਵੀ ਕਿਸੇ ਨੂੰ ਦਿੱਕਤ ਆਉਂਦੀ ਹੈ, ਸਾਡੇ ਤੱਕ ਪਹੁੰਚ ਕਰੋ। ਅਸੀਂ ਨੰਬਰ ਤੁਹਾਨੂੰ ਸਕਰੀਨ 'ਤੇ ਦੇ ਦੇਵਾਂਗੇ। ਇੱਕ ਸਰਕਾਰੀ ਨੰਬਰ ਵੀ ਪੰਜਾਬ ਸਰਕਾਰ ਵੱਲੋਂ ਚੱਲ ਰਿਹਾ, ਆਲਰੇਡੀ ਚੱਲ ਰਿਹਾ ਐਂਟੀ CORRUPTION 'ਤੇ, ਜੋ ਭਗਵੰਤ ਮਾਨ ਜੀ ਵੱਲੋਂ ਜਾਰੀ ਕੀਤਾ ਗਿਆ ਹੈ, ਉਸ 'ਤੇ ਵੀ ਸੰਪਰਕ ਕਰ ਸਕਦੇ ਹੋ। ਤੁਸੀਂ ਦੇਖ ਰਹੇ ਹੋ ਕਿ ਪਿਛਲੇ ਕੁਝ ਮਹੀਨਿਆਂ ਤੋਂ ਨਸ਼ਿਆਂ ਦੇ ਵਿਰੁੱਧ ਕਿਉਂਕਿ ਮੈਨੂੰ ਨਸ਼ਿਆਂ ਦੇ ਵਿਰੁੱਧ ਜੋ ਚੱਲ ਰਿਹਾ ਉਹਦਾ ਵਾਈਸ ਕੋਆਰਡੀਨੇਟਰ ਫਰੀਦਕੋਟ ਦਾ ਵੀ ਲਗਾਇਆ ਗਿਆ, ਉਹ ਵੀ ਅਸੀਂ ਕਰ ਰਹੇ ਸੀ ਕੰਮ। ਇਸ ਨਾਲ ਨਾਲ ਭ੍ਰਿਸ਼ਟਾਚਾਰ ਦਾ ਜੋ ਮਸਲਾ ਹੈ, ਇਹਦੇ 'ਤੇ ਸਰਕਾਰ ਬਹੁਤ ਗੰਭੀਰ ਹੈ, ਬਹੁਤ ਜ਼ਿਆਦਾ ਗੰਭੀਰ ਹੈ ਅਤੇ ਇਸ 'ਤੇ ਕੋਈ ਵੀ ਕਹਿ ਸਕਦੇ ਹਾਂ ਕਿ ਕੋਈ ਦੋ ਰਾਏ ਨਹੀਂ ਗੀ ਕਿ ਇਸ 'ਤੇ ਕੋਈ ਛੱਡਿਆ ਜਾਵੇਗਾ।
ਇੱਕ ਸਰ, ਜਿਸ ਤਰ੍ਹਾਂ ਗੱਲ ਕਰੀਏ ਤੁਹਾਡੀ ਫਾਊਂਡੇਸ਼ਨ ਵੱਲੋਂ, ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਜਿਹੜੇ ਰਿਸ਼ਵਤ ਲੈਣ ਵਾਲਿਆਂ ਨੂੰ ਫੜਿਆ ਗਿਆ ਸੀਗਾ, ਫਿਰ ਤੁਹਾਡੀ ਫਾਊਂਡੇਸ਼ਨ ਵੱਲੋਂ ਉਸ ਤਰ੍ਹਾਂ ਦੀ ਵੀ ਕੋਈ ਮੁਹਿੰਮ ਹੈਗੀ ਆ?
ਦੇਖੋ ਜੀ, ਜਿੱਥੇ ਤੱਕ ਮੈਨੂੰ ਯਾਦ ਹੈ, ਸਾਡੀ ਫਾਊਂਡੇਸ਼ਨ ਦੀ ਗੱਲ ਕਰੀਏ, ਜੋ ਤੁਸੀਂ ਸਵਾਲ ਕੀਤਾ ਹੈ, ਉਸ ਦੇ ਵਿੱਚ ਆਪਣੇ ਆਪਣੇ ਪੱਧਰ 'ਤੇ ਕਾਫੀ ਲੋਕ ਕੰਮ ਕਰ ਰਹੇ ਨੇ। ਉਹਨਾਂ ਦਾ ਮਕਸਦ ਕੀ ਹੈ? ਸਿਰਫ ਜਾਣਕਾਰੀ ਸਰਕਾਰ ਤੱਕ ਜਾਂ ਵਿਜੀਲੈਂਸ ਬਿਊਰੋ ਤੱਕ ਪਹੁੰਚਾਉਣਾ। ਉਸ ਤੋਂ ਬਾਅਦ ਐਕਸ਼ਨ ਲੈਣਾ, ਉਹ ਕੰਮ ਵਿਜੀਲੈਂਸ ਦਾ ਹੁੰਦਾ। ਜੋ ਬਤੌਰ ਜ਼ਿੰਮੇਵਾਰੀ ਮੈਨੂੰ ਦਿੱਤੀ ਗਈ ਹੈ ਐਜ਼ ਏ ਚੀਫ ਡਾਇਰੈਕਟਰ ਦੀ, ਤਾਂ ਅਸੀਂ ਹੁਣ ਅਗਲੇ ਜਸਟ ਕੁਛ ਚੰਦ ਦਿਨਾਂ ਤੋਂ ਬਾਅਦ, ਕਿਉਂਕਿ ਹੁਣ ਲੁਧਿਆਣਾ ਇਲੈਕਸ਼ਨ ਵਿੱਚ ਬਿਜ਼ੀ ਹੈ, ਇਸ ਤੋਂ ਬਾਅਦ ਅਸੀਂ ਵਿਜੀਲੈਂਸ ਨਾਲ ਟਾਈ ਅਪ ਕਰਕੇ, ਅਸੀਂ ਆਪਣੀ ਟੀਮ ਨਾਲ ਮੀਟਿੰਗਸ ਕਰਕੇ, ਅਸੀਂ ਹਰ ਜ਼ਿਲ੍ਹੇ ਦੇ ਵਿੱਚ ਪਹਿਲਾਂ ਇੱਕ ਇੱਕ ਮੀਟਿੰਗ ਰੱਖਾਂਗੇ। ਉਸ ਤੋਂ ਬਤੌਰ ਅਸੀਂ ਟੀਮ ਪ੍ਰੋਪਰ ਤਿਆਰ ਕਰਕੇ ਅਤੇ ਲੋਕ ਸਾਡੀ ਉਸ ਟੀਮ ਤੱਕ ਪਹੁੰਚ ਕਰ ਸਕਦੇ ਨੇ। ਜਿਸ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਆਉਂਦੀ ਹੈ ਕਿਸੇ ਸਰਕਾਰੀ ਅਧਿਕਾਰੀ ਵੱਲੋਂ, ਕਿਸੇ ਸਰਕਾਰੀ ਪ੍ਰਸ਼ਾਸਨ ਦੇ ਕਿਸੇ ਵੀ ਉਸ ਵੱਲੋਂ, ਅਸੀਂ ਉਹਨਾਂ ਦੀ ਜਾਣਕਾਰੀ ਸੀਨੀਅਰ ਅਧਿਕਾਰੀ ਨੂੰ ਦੇਵਾਂਗੇ। ਜੇ ਉਹਨਾਂ ਵੱਲੋਂ ਉਸ ਚੀਜ਼ ਦਾ ਹੱਲ ਨਹੀਂ ਹੁੰਦਾ ਤਾਂ ਫਿਰ ਅਸੀਂ ਡਾਇਰੈਕਟ ਵਿਜੀਲੈਂਸ ਨੂੰ ਅਪਰੋਚ ਕਰਾਂਗੇ ਕਿ ਇਸ 'ਤੇ ਬਣਦੀ ਕਾਰਵਾਈ ਕੀਤੀ ਜਾਵੇ।
ਇੱਕ ਪਬਲਿਕ ਨੂੰ ਤੇ ਜਿਹੜੇ CORRUPTION ਕਰਨ ਵਾਲੇ ਹੈਗੇ ਆ, ਹਜੇ ਵੀ ਸਰਕਾਰ ਦੀ ਪਹੁੰਚ ਤੋਂ ਬਾਹਰ ਹੈਗੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਉਹਨਾਂ ਨੂੰ ਸਿੱਧਾ ਸਾਦਾ ਇੱਕੋ ਮੈਸੇਜ ਹੈ ਕਿ ਸਰਕਾਰ ਨੇ ਤੁਹਾਨੂੰ ਨੌਕਰੀ ਦਿੱਤੀ ਹੈ, ਸਰਕਾਰ ਦੇ ਤੁਸੀਂ ਇੱਕ ਕਰਮਚਾਰੀ ਹੋ, ਮੁਲਾਜ਼ਮ ਹੋ, ਤੁਹਾਨੂੰ ਕੰਮ ਦੇ ਬਦਲੇ ਤਨਖਾਹ ਮਿਲਦੀ ਹੈ। ਜੇ ਤੁਸੀਂ ਇੱਕ ਗਰੀਬ ਦਾ, ਇੱਕ ਆਮ ਲੋਕ ਦਾ ਤੁਸੀਂ ਕੰਮ ਕਰਨ ਦੇ ਬਜਾਏ, ਜੇ ਉਹ ਬੰਦਾ ਇੱਕ ਦਿਹਾੜੀਦਾਰ ਹੈ ਜੋ 10,000 ਮਹੀਨਾ ਜਾਂ ਮੁਸ਼ਕਿਲ ਨਾਲ ਕਮਾਉਂਦਾ ਹੈ, ਉਹ ਤੁਸੀਂ ਇੱਕ ਕੰਮ ਦੇ ਬਦਲੇ 10,000 ਦੀ ਡਿਮਾਂਡ ਕਰਦੇ ਹੋ, ਤਾਂ ਇਹ ਕਿੱਥੋਂ ਤੱਕ ਵੀ ਸਹੀ ਨਹੀਂ ਹੈ। ਤੁਸੀਂ ਖੁਦ ਲੱਖਾਂ ਰੁਪਏ ਤਨਖਾਹ ਲੈਂਦੇ ਹੋ, ਕੋਈ ਹਜ਼ਾਰਾਂ 'ਚ ਲੈਂਦਾ, ਕੋਈ ਲੱਖਾਂ 'ਚ ਲੈਂਦਾ ਹੈ, ਤੋ ਆਪਣਾ ਤੁਹਾਨੂੰ ਘਰ ਚਲਾਉਣ ਲਈ, ਆਪਣਾ ਸਭ ਦੇਖਣ ਲਈ ਤੁਹਾਨੂੰ ਸਰਕਾਰ ਵੱਲੋਂ ਤਨਖਾਹ ਦਿੱਤੀ ਜਾਂਦੀ ਹੈ, ਭੱਤੇ ਦਿੱਤੇ ਜਾਂਦੇ ਹਨ, ਇੰਕਰੀਮੈਂਟਸ ਦਿੱਤੇ ਜਾਂਦੇ ਹਨ, ਫਿਰ ਵੀ ਤੁਸੀਂ ਬਾਹਰੋਂ ਟੇਬਲ ਥੱਲੋਂ ਪੈਸਾ ਆਉਣ ਦੀ ਡਿਮਾਂਡ ਕਰਦੇ ਹੋ, ਜੋ ਕਿ ਬਹੁਤ ਮਾੜੀ ਗੱਲ ਹੈ, ਸਾਡੇ ਸਮਾਜ ਲਈ ਠੀਕ ਨਹੀਂ ਹੈ। ਜਿਵੇਂ ਕਿ ਮਾਨ ਸਾਹਿਬ ਨੇ ਕਿਹਾ ਸੀ ਕਿ ਦੋ ਹੀ ਘੁਣ ਸਾਡੇ ਪੰਜਾਬ ਨੂੰ ਖਾ ਰਹੇ ਨੇ, ਇੱਕ ਭ੍ਰਿਸ਼ਟਾਚਾਰ, ਇੱਕ ਨਸ਼ਿਆਂ ਵਾਲਾ। ਇਹਨਾਂ ਦੋਨਾਂ 'ਤੇ ਸਰਕਾਰ ਬਹੁਤ ਸਖਤ ਹੈ ਅਤੇ ਸਾਡੀ ਜੋ ਐਂਟੀ CORRUPTION ਫਾਊਂਡੇਸ਼ਨ ਹੈ, ਇਸ ਨੂੰ ਮੈਂ ਦੁਬਾਰਾ ਤੋਂ ਇਹ ਕਹਿ ਸਕਦੇ ਹਾਂ ਕਿ ਮੈਂ ਚੱਲ ਰਿਹਾ ਕੰਮ, ਇਸ ਨੂੰ ਮੈਂ ਬਹੁਤ ਵਧੀਆ ਤਰੀਕੇ ਨਾਲ ਐਕਟਿਵ ਕਰਾਂਗੇ ਤਾਂ ਕਿ ਇਹਨਾਂ ਚੀਜ਼ਾਂ 'ਤੇ ਨੱਥ ਪਾਈ ਜਾ ਸਕੇ। ਅਤੇ ਜਿਹੜੇ ਤੁਸੀਂ ਗੱਲ ਕੀਤੀ ਹੈ ਕਿ ਜਿਹੜੇ ਕਰਮਚਾਰੀ ਹਲੇ ਵੀ ਨਹੀਂ ਹਟਦੇ, ਦੇਖੋ, ਹਰ ਕੰਮ ਨੂੰ ਖਤਮ ਕਰਨਾ ਬਹੁਤ ਔਖਾ ਹੈ, ਬਹੁਤ ਟਾਈਮ ਲੱਗ ਜਾਂਦਾ। ਜਿਵੇਂ ਕਿ ਨਸ਼ਿਆਂ ਬਾਰੇ ਗੱਲ ਚੱਲੀ ਸੀਗੀ, ਜੋ ਸਿੰਥੈਟਿਕ ਨਸ਼ੇ ਪੰਜਾਬ 'ਚ ਖਾਸ ਤੌਰ 'ਤੇ ਫੈਲੇ ਹੋਏ ਨੇ, ਇਹ ਕੰਮ ਕੋਈ 2-4 ਦਿਨ ਦਾ ਕੰਮ ਨਹੀਂ ਹੈ। ਉਵੇਂ ਹੀ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ ਜਿਹੜਾ ਖੂਨ ਰਗਾਂ 'ਚ ਵਸ ਚੁੱਕਿਆ ਹੈ, ਉਹ ਛੇਤੀ ਨਹੀਂ ਖਤਮ ਹੁੰਦਾ, ਇਹ ਗੱਲ ਮੈਂ ਮੰਨਦਾ, ਪਰ ਇਸ 'ਤੇ ਕੰਮ ਕਰਦੇ ਰਹਿਣਾ ਚਾਹੀਦਾ ਹੈ ਅਤੇ ਉਹਨਾਂ ਨੂੰ ਸਾਡਾ ਸੰਦੇਸ਼ ਹੈ ਕਿ ਇਹ ਕੰਮ ਬੰਦ ਕਰ ਦਿੱਤਾ ਜਾਵੇ ਤਾਂ ਜੋ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਇੱਕ ਦੇਖਣ ਦੇ ਵਿੱਚ ਆ ਰਿਹਾ ਹੈਗਾ ਵੀ ਇੰਨੀਆਂ ਸਰਕਾਰਾਂ ਆਈਆਂ, ਪਰ ਇਸ ਹਾਲਾਤਾਂ ਦੇ ਵਿੱਚ ਜਿਸ ਤਰ੍ਹਾਂ ਨਸ਼ੇ ਦੇ ਉੱਪਰ ਸਰਕਾਰ ਨੇ ਕਦਮ ਚੱਕਿਆ ਹੈਗਾ, ਐਂਟੀ CORRUPTION ਤੇ ਕਦਮ ਚੱਕਿਆ ਹੈਗਾ, ਤੁਹਾਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈਗਾ ਹੁਣ ਜਨਤਾ ਤੋਂ?
ਜਨਤਾ ਬਹੁਤ ਖੁਸ਼ ਹੈ। ਦੋ ਜਿਹੜੇ ਤੁਹਾਨੂੰ ਗੱਲਾਂ ਦੱਸੀਆਂ ਸੀ, ਇੱਕ ਨਸ਼ੇ ਵਾਲੇ ਮੁੱਦੇ ਤੇ, ਕਿਉਂਕਿ ਸਰਕਾਰ ਬਹੁਤ ਸੀਰੀਅਸ ਹੈ ਇਸ ਮਸਲੇ ਤੇ। ਦੂਜੀ ਗੱਲ ਜਿਹੜੀ ਭ੍ਰਿਸ਼ਟਾਚਾਰ ਦਾ ਮਸਲਾ, ਇਹਦੇ ਤੇ ਲੋਕਾਂ ਵੱਲੋਂ ਸਾਨੂੰ, ਜਿਵੇਂ ਅਸੀਂ ਪਿੰਡਾਂ 'ਚ ਜਾਂਦੇ ਹਾਂ ਜਾਂ ਹੁਣ ਲੁਧਿਆਣੇ ਇਲੈਕਸ਼ਨ ਚੱਲ ਰਿਹਾ, ਅਸੀਂ ਘਰ ਘਰ 'ਚ ਜਾ ਕੇ ਮੀਟਿੰਗ ਕਰਦੇ ਹਾਂ, ਤਾਂ ਇਹ ਗੱਲ ਅਸੀਂ ਜ਼ਰੂਰ ਕਰਦੇ ਹਾਂ, ਦੱਸਦੇ ਵੀ ਹਾਂ, ਤੇ ਲੋਕਾਂ ਵੱਲੋਂ ਰਿਸਪੌਂਸ ਹੈਗਾ ਕਿ ਸਾਨੂੰ ਮਾਨ ਸਰਕਾਰ ਤੋਂ ਬਹੁਤ ਉਮੀਦਾਂ ਵੀ ਨੇ ਤੇ ਜਿੰਨਾ ਹੁਣ ਕੰਮ ਕਰ ਰਹੇ ਅਸੀਂ ਉਹ ਤੋਂ ਸੰਤੁਸ਼ਟ ਹੈ। ਘੱਟੋ ਘੱਟ ਕਿਸੇ ਸਰਕਾਰ ਨੇ ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਤਾਂ ਚੁੱਕੀ, ਤੁਸੀਂ ਇਹ ਸੋਚੋ, ਤੇ ਕਿਸੇ ਸਰਕਾਰ ਨੇ ਨਸ਼ਿਆਂ ਦੇ ਜੋ ਫੈਲਿਆ ਹੋਇਆ ਹੈ ਜ਼ਹਿਰ, ਇਹਦੇ ਖਿਲਾਫ ਆਵਾਜ਼ ਤਾਂ ਚੁੱਕੀ, ਕੋਈ ਕੰਮ ਕਰਨੇ ਸ਼ੁਰੂ ਤਾਂ ਕੀਤੇ। ਪਰ ਕੋਈ ਵੀ ਕੰਮ ਕਰਾਂਗੇ, ਤੁਸੀਂ ਦੇਖ ਲਓ, ਆਪਾਂ ਜਦੋਂ ਘਰ ਵੀ ਬਣਾਉਣ ਲੱਗਦੇ ਹੋ ਕੋਈ ਨਵਾਂ, ਨੀਹਾਂ ਤੋਂ ਲੈ ਕੇ ਜਦੋਂ ਘਰ ਬਣਦਾ, ਰੰਗ ਹੋਣ ਤੱਕ ਕਈ ਕਈ ਮਹੀਨੇ ਲੱਗ ਜਾਂਦੇ ਨੇ, ਤਾਂ ਜਾ ਕੇ ਕੰਮ ਹੁੰਦਾ ਹੈ। ਤੇ ਇਹ ਵੀ ਉਸ ਤਰ੍ਹਾਂ ਦੀ ਮੰਨ ਕੇ ਚੱਲੋ, ਹਾਲੇ ਤਾਂ ਅਸੀਂ ਨੀਂਹ ਭਰੀ ਆ, ਉਸ ਤੋਂ ਬਾਅਦ ਦੇਖੋ ਇਹਦਾ ਕਿਵੇਂ ਚੱਲੇਗਾ ਕੰਮ ਹੌਲੀ ਹੌਲੀ। ਇਹ ਮਾਨ ਸਰਕਾਰ ਦਾ ਬਿਲਕੁਲ ਕਲੀਅਰ ਸੰਦੇਸ਼ ਹੈ, ਇਸ ਤੇ ਕੋਈ ਵੀ ਟੋਲਰੇਟ ਨਹੀਂ ਕੀਤਾ ਜਾਵੇਗਾ ਇਸ ਨੂੰ।
Thank you.
Thank you.